ਆ ਲੋਹੜੀ ਵਾਲੇ ਦਿਨ ਮੇਰੇ ਪਿੰਡ ਦਾ ਮਾਹੌਲ। ਗੱਡੀ ਪੇ ਗੱਡੀ ਟੋਇਟਾ। ਧੀਰਾ ਡਾਊਨ ਆ ਗਿਆ, ਧੀਰਾ ਡਾਊਨ। ਰਿੰਕੂ ਦੀ ਦੁਕਾਨ ਤੇ ਲੱਗੀਆਂ ਰੌਣਕਾਂ ਲੋਹੜੀ ਵਾਲੇ ਦਿਨ ਦਾ। ਇੱਧਰ ਸਾਡਾ ਚਾਚਾ ਸਾਡਾ ਓਕੇ ਦੀ ਰਿਪੋਰਟ, ਓਕੇ ਦੀ ਰਿਪੋਰਟ। ਜੀ ਲਾਈਟਾਂ ਲੂਟਾਂ ਆਪਣੀਆਂ ਜਗੀ ਜਾਂਦੀਆਂ ਤੇ ਕਬੂਤਰ ਆਪਾਂ ਬਹਾ ਲਏ ਸੀਗੇ। ਤੇ ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਫੋਨ ਆਪਣੇ ਕੋਲੇ ਕੰਡਮੀ ਆ, ਬਸ ਇਦਾਂ ਵਾ ਜੋ ਦਿਖ ਰਿਹਾ ਬਸ ਠੀਕ ਆ, ਸਹੀ ਆ, ਹਨਾ। ਆ ਜੋਤ ਆ ਗਿਆ ਹਾਂਜੀ। ਤੇ ਆ ਆਪਣੀ ਲੋਹੜੀ ਬਾਲਣ ਲੱਗੀ ਪਈ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਸੁਬਾਹ ਆਪਾਂ ਇਸ਼ਨਾਨ ਕਰਕੇ, ਵਾਹਿਗੁਰੂ ਮਿਹਰ ਕਰੇ। ਤੇ ਆ ਆਪਣਾ ਸੈਟਅਪ ਕਬੂਤਰਾਂ ਦਾ ਵੇਖ ਲਓ ਜੀ।
ਕਬੂਤਰ ਆਪਣਾ ਉਹ ਬੈਠਾ।
ਲਓ ਜੀ, ਜੋਤ ਉਹ ਜਾਲ ਚ ਪਾਈ ਜਾਂਦਾ ਬੱਚੇ, ਜੋ ਅੱਠ ਕੁ ਬੱਚੇ ਹੀ ਆ ਉੱਥੇ। ਜੋਤ ਨੂੰ ਮੈਂ ਕਿਹਾ ਯਾਰ ਇਹ ਬੱਚੇ ਇਹਨਾਂ ਨੂੰ ਧੁੱਪੇ ਪਾ, ਬਾਕੀ ਤਾਂ ਹੌਲੀ ਹੌਲੀ ਫਿਰ ਜਾਲਾਂ ਜੂਲਾਂ ਦਾ ਹੱਲ ਕਰਦੇ ਆ। ਬੱਚਿਆਂ ਨੂੰ ਧੁੱਪ ਹੁਣ ਜ਼ਰੂਰੀ ਆ ਧੁੱਪ ਲਵਾਉਣੀ, ਧੁੱਪ ਸੇਕਣਗੇ ਜਾਂ ਧੁੱਪ ਸਹਿਣਗੇ, ਧੁੱਪ ਲਵਾਉਣੀ ਜ਼ਰੂਰੀ ਆ। ਤੇ ਕੋਈ ਗੱਲ ਨਹੀਂ ਇਹਨਾਂ ਨੂੰ। ਲਓ ਜੀ, ਆਹ ਅੱਠ ਪੱਠੇ ਆ, ਇਹਨਾਂ ਨੂੰ ਫਿਰ ਮੈਂ ਪਾਇਆ ਜਾਲ 'ਚ, ਧੁੱਪੇ ਜ਼ਰੂਰੀ ਹੈ। ਤੇ ਤੁਹਾਨੂੰ ਇੱਕ ਚਿੱਟੀਆਂ ਦਾ ਮੇਰੇ ਇਹ 'ਚ ਹੈਗਾ ਪੱਠਾ, ਤੁਹਾਨੂੰ ਉਹ ਵਿਖਾਊਂਗਾ। ਉਹਦੀ ਅੱਖ ਵੇਖਿਓ ਕਿਆ ਯਾਰ, ਮੈਂ ਨਾ ਅੱਖ ਕਾਹਦੀ ਉਹਦੀ ਪੁੱਤਾਂ ਦੀ, ਬਾਹਲੀ ਘੈਂਟ ਅੱਖ। ਤੇ ਇਹਦੀ ਲੱਤ। ਲਓ ਜੀ, ਅੱਜ ਕਬੂਤਰ ਕੋਈ ਵੀ ਨਹੀਂ ਕੱਢਿਆ। ਕਾਰਨ ਇਹ ਸੀਗਾ ਮੈਂ ਜਾਣਾ ਅੱਜ ਥੋੜ੍ਹਾ ਜਿਹਾ ਕਿਤੇ ਬਾਹਰ ਜਾਣਾ ਸੀ, ਕੰਮ ਸੀਗਾ ਜ਼ਰੂਰੀ। ਆ ਬੱਚੇ ਬਸ ਧੁੱਪੇ ਪਾਏ ਆ, ਇਹੀ ਧੁੱਪੇ ਪਾਏ ਆ, ਹੋਰ ਆਪਾਂ ਕੋਈ ਕਬੂਤਰ ਨਹੀਂ ਕੱਢਿਆ ਗਾ। ਤੇ ਬਾਕੀ ਜੇ ਟਾਈਮ ਨਾਲ ਮੁੜਿਆ 1-2 ਵਜੇ ਨੂੰ ਫਿਰ ਆ ਕੇ ਵੇਖ ਲਾਂਗੇ, ਧੁੱਪੇ ਬੱਚੇ ਕੱਢ ਕੁੱਢ ਦੇਵਾਂਗੇ, ਨਹੀਂ ਤਾਂ ਫਿਰ ਆਹੀ ਕੱਢੇ ਹੋਏ ਆ ਕੇਰਾਂ। ਲਓ ਜੀ, ਆਹ ਫੋਟ ਨੂੰ ਆਪਾਂ ਜਮੀ ਦੀ ਨੂੰ ਵਾਢਾ ਲਾ ਲਿਆ। ਉਦੋਂ ਨੂੰ ਆਪਣੇ ਆਹ ਹੋ ਜਾਣੇ ਪੱਠੇ ਤੇ ਉਧਰ ਗੁਆਂਢੀ ਆਪਣੇ ਕੰਧ ਕੱਢਣ ਲੱਗੇ ਪਏ ਆ। ਇੱਧਰੋਂ ਰੇਹ ਪਾਉਣੀ ਸੀ, ਚੱਲ ਕੋਈ ਨਹੀਂ, ਅੱਜ ਤਾਂ ਪੈਂਦੇ ਨਹੀਂ, ਕੇਰਾਂ ਹੀ ਵੱਢ ਕੇ ਪਸ਼ੂਆਂ ਨੂੰ ਜਮਾਂ ਹੀ ਨਹੀਂ, ਪੱਤਾ ਪੱਤਾ ਜਿਹੜਾ ਰਲੂਗਾ ਤੇ ਉਦੋਂ ਨੂੰ ਫਿਰ ਉਹ ਜਮੀ ਹੋ ਜੂਗੀ, ਫਿਰ ਆਹ ਘਾਹ ਵੀ ਹੋ ਜੂ, ਫਿਰ ਤਾਂ ਪੱਠੇ ਤੇ ਇੱਥੇ ਬੀਜ ਦਿਆਂਗੇ ਮੱਕੀ। ਤੇ ਅੱਜ ਥੋੜ੍ਹਾ ਜਿਹਾ ਕੰਮ ਗਏ ਸੀ ਜ਼ਰੂਰੀ, ਉੱਧਰ ਉਲਝ ਗਏ ਤੇ ਪੱਠੇ ਵੱਢਣਾ ਥੱਬਾ ਇੱਕ, ਜਿਹੜਾ ਪਸ਼ੂਆਂ ਨੂੰ ਪੱਤਾ ਪੱਤਾ ਰਲ ਜੇ, ਤੇ ਫਿਰ ਉਦੋਂ ਬਾਅਦ ਕਬੂਤਰ ਕਬਾਤਰ ਦਿਖਾਉਣੇ ਆ ਤੁਹਾਨੂੰ। ਤੇ ਅੱਜ ਇਹਨੇ ਦਵਾਈ ਵੀ ਨਹੀਂ ਦਿੱਤੀ ਕਬੂਤਰਾਂ ਨੂੰ, ਮੈਨੂੰ ਜ਼ਰੂਰੀ ਕੰਮ ਪੈ ਗਿਆ, ਮੈਂ ਉੱਧਰ ਜਾਣਾ ਸੀ। ਤੇ ਆਹ ਬੈਠਾ। ਤੇ ਉੱਧਰ ਗੁਆਂਢੀ ਆਪਣੇ ਕੰਧ ਕੱਢੀ ਜਾਂਦੇ ਆ, ਫਿਰ ਉਹਨਾਂ ਨੂੰ ਆਪਾਂ ਇੰਨਾ ਦਿਖਾ ਨਹੀਂ ਸਕਦੇ।
ਡੈਡੀ ਵੱਢੀ ਜਾਂਦਾ ਸੀ ਪੱਠੇ ਤੇ ਆਪਾਂ ਕੈਮਰਾ ਫੜੀ ਬੈਠੇ ਆ। ਆਪਾਂ ਪੰਡ ਪਾ ਲਈ।
ਲਓ ਜੀ, ਅੱਜ ਤਾਂ ਪਤਾ ਨਹੀਂ ਕੀ ਕਲਪਨਾ ਸੀਗੀ, ਅੱਜ ਤਾਂ ਰਹਿ ਗਏ। ਤੇ ਆਹ ਬੱਚਾ ਆਪਣਾ ਕੱਲ ਦਾ ਬਾਹਰ ਫਿਰਦਾ। ਇੱਕ ਕਾਲਕਾਤਾ ਸੀ, ਕਾਲਕਾਤਾ ਨਹੀਂ ਆਇਆ ਓਏ। ਇੱਕ ਆਪਣਾ ਕਾਲਕਾਤਾ ਸੀਗਾ, ਪਸ਼ੂ ਖੜੇ ਆ, ਕਿਰਨ ਦਾਣਾ ਰਲਾਤਾ ਸੀ, ਲਾਈਟ ਹੈ ਨਹੀਂ ਕਿ ਇੱਕ ਤਾਂ ਜਨਰੇਟਰ 'ਚ ਪਾਉਣ ਨੂੰ ਤੇਲ ਲਿਆਉਣੇ ਆ। ਇੱਕ ਤਾਂ ਆਹ ਬੱਚਾ ਆਪਣਾ ਆਹ ਫਿਰਦਾ ਬਾਹਰ ਕੱਲ ਦਾ, ਤੇ ਇੱਕ ਆਪਣਾ ਹੈਗਾ ਕਾਲਕਾਤਾ, ਉਹ ਆਇਆ ਹੀ ਨਹੀਂਗਾ। ਮੈਂ ਤਾਂ ਫਿਰ ਕੰਮ ਬਾਹਲਾ ਜ਼ਰੂਰੀ ਸੀ, ਬਾਹਰ ਗਿਆ ਸੀ ਕਿਤੇ, ਤੇ ਪਰ ਜੋਤਾਂ ਦਾ ਡੈਡੀ ਨਹੀਂ ਉੱਡਿਆ, ਉਹ ਨਹੀਂ ਵੇਖਿਆ, ਛਤਰੀਆਂ ਲੱਗ ਗਈਆਂ ਸੀਗੀਆਂ। ਚਲੋ ਜੇ ਆ ਗਿਆ ਤਾਂ ਵੀ ਠੀਕ ਆ, ਨਾ ਆਇਆ ਤਾਂ ਵੀ ਠੀਕ ਆ ਜੀ। ਅੱਜ ਬੱਚੇ ਬਸ ਆਹ 8 ਕੁ ਧੁੱਪੇ ਪਾਏ ਸੀ ਆ ਜਾਲ 'ਚ, ਤੇ ਹੋਰ ਨਹੀਂ ਕੱਢੇ ਅੱਜ ਬੱਚੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਆਪਾਂ ਅੱਗੇ ਚੱਲ ਕੇ, ਮੱਲਣ ਜਾ ਕੇ ਆਉਣਾ, ਥੋੜਾ ਜਿਹਾ ਕੰਮ ਆ। ਲਓ ਜੀ, ਬੱਚਾ ਜਿਹੜਾ ਆਪਣਾ ਕੋਠੀ ਤੇ ਬੈਠਾ ਸੀ ਆ ਤਾਂ ਗਿਆ ਤੇ ਇਹ ਤੜਦਾ ਨਹੀਂਗਾ, ਤੇ ਜਿਹੜਾ ਕਾਲਕਾਤਾ ਉਹ ਪਿੰਡ ਦੇ ਪਰਲੇ ਪਾਸੇ ਫਿਰਦਾ, ਉਹ ਆਇਆ ਹੀ ਨਹੀਂਗਾ। ਤੇ ਕਣਕ ਆਪਣੀ ਠੀਕ ਹੈ ਜੀ, ਵਧੀਆ। ਸਾਲਾ ਇਹ ਤੜਜੇ ਲੈ ਉੱਡ ਗਿਆ ਨਾ, ਆਏ ਆ ਇਹਦੇ ਕੰਮ। ਇਹ ਬੱਚਾ ਨਿੱਕਾ ਤੇ ਖਰਾਬ ਹੀ ਕਰੀ ਜਾਂਦਾ। ਚੱਲ ਕੋਈ ਨਹੀਂ, ਸ਼ਾਮ ਸ਼ੂਮ ਨੂੰ ਤਾੜਾਂਗੇ। ਕਬੂਤਰ ਤਾਂ ਬੱਧਾ ਹੀ ਪਿਆ ਉੱਤੇ, ਤੇ ਉਹ ਉਤਲੇ ਖੁੱਡੇ 'ਚ ਜੋੜੀਆਂ ਕੱਢ ਲਈਏ ਤੇ ਬੱਚੇ ਛੱਡਦੇ ਆ ਉੱਥੇ।
ਆ ਜਿਹੜੀ ਬਲਕਰਨੇ ਵਾਲਾ ਜਾਂ ਆਪਣੇ ਵਾਲਾ?
ਲਓ ਜੀ, ਆਹ ਆਪਣੇ ਕਬੂਤਰ ਆ ਜੀ। ਇਹ ਕਬੂਤਰ ਆਪਾਂ ਦੇਣੇ ਆ, ਕਿਸੇ ਭਰਾ ਨੇ ਲੈਣੇ ਹੋਣ ਤਾਂ। 12 ਕਬੂਤਰ ਆ ਇਹ, ਇੱਕ ਵੀ ਨਹੀਂ ਮਾੜਾ। ਸਾਰੇ ਬਾਈ ਜੱਸੇ ਦੇ ਘਰੋਂ ਆਏ ਆ, ਪਿਛਲੇ ਸਾਲ ਦੇ ਬੱਚੇ ਵੀ ਹੈਗੇ ਆ ਵਿੱਚ ਇਹਨਾਂ ਦੇ। ਕਾਰਨ ਇਹ ਆ, ਮੇਰੇ ਕੋਲ ਕਬੂਤਰ ਬਾਹਲੇ ਹੋ ਗਏ, ਮੇਰੇ ਕੋਲ ਸੈਟਿੰਗ ਨਹੀਂ ਆ ਰਹੀ ਕਬੂਤਰਾਂ ਦੀ। ਇਹ ਬੱਚੇ ਆਹ ਦੇਣੇ ਆ ਕਬੂਤਰ।
ਲਓ ਜੀ, ਆਪਾਂ ਜਿਹੜੇ ਹੁਣ ਵੱਡੇ ਬੱਚੇ ਆ, ਜਿਹੜੇ ਬੱਚੇ ਜਿਹੜੇ ਵੱਡੇ ਆ ਤੇ ਇੱਥੇ ਛੱਡਣ ਲੱਗੇ ਆ। ਖੁੱਡਿਆਂ ਜਿਹੜਾ ਰੇਤਾ ਪਾਉਣ ਵਾਲਾ ਇਹਦੇ ਛੱਡ ਦਿੰਨੇ ਆ। ਇਹ 'ਚ ਚੱਲ ਬੱਚੇ ਬੱਚੇ ਹੀ ਹੋ ਜਾਣਗੇ। ਤੇ ਕੁਛ ਵੱਡੇ, ਕੁਛ ਛੋਟੇ। ਇਹ 'ਚ ਤਕਰੀਬਨ ਵੈਸੇ ਤਾਂ ਵੱਡੇ ਹੀ ਆ ਬੱਚੇ, ਇਹਦੇ 'ਚ ਦੋ ਤਿੰਨ ਹੀ ਆ ਛੋਟੇ, ਉਹ ਚੱਲ ਬਾਉਣੇ ਹੁੰਦੇ ਆ, ਉਹ ਲੈ ਜਾਇਆ ਕਰਾਂਗੇ, ਸੁਬਾਹ ਲਾ ਲਿਆ ਕਰਾਂਗੇ।
ਡਰ ਬਹੁਤ।
ਜਿਹੜੇ ਵੱਡੇ ਉਹ ਆਪਦਾ ਇੱਥੇ ਬੈਠੇ ਰਹਿਣਗੇ। ਕੱਲ੍ਹ ਨੂੰ ਖੁੱਡਿਆਂ 'ਚ ਪਾਉਣ ਵਾਸਤੇ ਰੇਤਾ ਲਿਆਵਾਂਗੇ, ਖੁੱਡਾ ਚੌਂ ਗਿਆ ਸੀ ਇਹਦੇ ਤਾਂ ਸਲਾਬ ਆ। ਤੇ ਉਹ ਬੱਚੇ ਕਿਸੇ ਨੇ ਦੇਣੇ ਆ ਕਬੂਤਰ, ਕਿਉਂ ਕਬੂਤਰ ਜ਼ਿਆਦੇ ਹੋ ਗਏ ਸੀਗੇ ਤੇ ਇਸ ਕਰਕੇ ਪ੍ਰੋਬਲਮ ਹੋਈ ਪਈ ਆ।